ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਠੰਡ ਦੇ ਨਾਲ ਨਾਲ ਧੁੰਦ ਵੀ ਕਾਫੀ ਜ਼ਿਆਦਾ ਵਧੀ ਹੈ, ਤਾਂ ਹੌਲੀ ਚੱਲੋ, ਹੌਲੀ ਚੱਲੋ। ਘਰ ਵਿੱਚ ਕੋਈ ਤੁਹਾਨੂੰ ਉਡੀਕ ਰਿਹਾ। ਤਾਂ ਸਵੇਰੇ ਤੋਂ ਲੈ ਕੇ ਦੋ ਘਟਨਾਵਾਂ ਸਾਹਮਣੇ ਹੋ ਚੁੱਕੀਆਂ ਨੇ, ਤਕਰੀਬਨ ਦੋ ਥਾਂ ਤੇ ਵੱਡੇ ਹਾਦਸੇ ਵੀ ਵਾਪਰਿਆ। ਤਾਂ ਹੌਲੀ ਚੱਲੋ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਧੁੰਦ ਦਾ ਕਹਿਰ। ਤੇ ਖਾਸ ਕਰਕੇ ਬੇਨਤੀ ਹੈ ਕਿ ਬਹੁਤ ਕਈ ਬੱਚੇ ਲੋਹੜੀ ਵਗੈਰਾ ਮੰਗ ਰਹੇ ਨੇ, ਕਿਉਂਕਿ ਤਿਉਹਾਰ ਦਾ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਤਾਂ ਉਹ ਵੀ ਇਸ ਧੁੰਦ ਦੇ ਵਿੱਚ ਗੁਰੇਜ਼ ਕਰਨ। ਧੁੰਦ ਬਹੁਤ ਜ਼ਿਆਦਾ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।